ਮੋਦੀ ਸਰਕਾਰ ਜੋ ਮੰਗ ਕੇ ਮੁਕਰੀ ਹੋਈ ਆ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਜੋ ਭਾਜੀਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ। ਉਸ ਤੋਂ ਹੀ ਵਿਜੀਲਿੰਗ ਦਾ ਬਾਈਕਟ ਕਰਨ ਵਾਸਤੇ ਕੋਸਟ ਲੈ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇ ਉਹ ਰੱਖਣਾ ਆਪਣੀ। ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਟ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਵੀ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤੋਂ ਕੀਤੀ ਉਹਦਾ ਪ੍ਰਦੂਸ਼ਣ ਪਈ ਨਹੀਂ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਕੁੱਲੀਵਾਲ ਆਪਾਂ ਅੱਡਾ ਭੈਣੇ ਵੀ ਇਹ ਖਾਲ ਦੇ ਵਿੱਚ ਕਰਿਆ ਸੋ ਲਗਾਤਾਰ ਆਪਣੀ ਜਿਹੜੀ ਅੱਜ ਇਹ ਬੰਦੀ ਭਾਜਪੀ ਦਾ ਵਿਰੋਧ ਕਰ ਰਹੀ ਹੈ ਜੇ ਕਰਦੇ ਵੀ ਰਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ ਮੋਦੀ ਸਰਕਾਰ ਜੋ ਮੰਗ ਕੇ ਮੁਕਰੀ ਹੋਈ ਆ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਭਾਜਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ ਹੁਣ ਪੋਸਟਰ ਵੇਖੋ ਜੀ ਆਪਾਂ ਨਹੀਂ ਅੱਡੇ ਦੇ ਦੋ ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟੀਰੀ ਚਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪਾਂ ਹੀ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਜਿਹੜੇ ਕੈਂਡੀਡੇਟ ਬੀਜੇਪੀ ਦਾ ਹੁੰਦਾ ਗਰੁੱਪ 'ਚ ਮੈਸੇਜ ਪਾ ਦਨਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਇਕੱਠੇ ਅਸੀਂ ਬੀਜੇਪੀ ਦਾ ਬਾਈਕਟ ਕੀਤਾ ਇਸ ਕਰਕੇ ਹੀ ਤੇ ਸਾਥੀ ਬੀਜੇ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਇਹ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨੇ ਤੇ ਸੁਣਦੇ ਨਹੀਂ ਸਾਡੀਆਂ ਮੰਗਾਂ ਉਹ ਨਹੀਂ ਮੰਨਦੀ ਬਈ ਅਸੀਂ ਭੈਣੀ ਆ ਬਾਅਦ ਵਿੱਚ ਪੋਸਟ ਲਾਇਆ ਜੀ ਕੋਈ ਸਵਾਲ ਪੋਸਟ ਤੇ ਹੀ ਬੀਜੇ ਦਾ ਬਾਈਕਟ ਕਰਨ ਵਾਸਤੇ ਪੋਸਟ ਲਿਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਹੈ ਉਹ ਰੱਖਣਾ ਅਸੀਂ ਬਿਲਕੁਲ ਉਹਨਾਂ ਨੇ ਤੇ ਬਾਈਕਾਟ ਕੀਤਾ ਜਾਊਗਾ ਪੈਣੀ ਨਹੀਂ ਆ ਸਾਡੇ ਵਿੱਚ ਨਹੀਂ ਵੰਡ ਨਹੀਂ ਦਿੱਤਾ ਉਹਨਾਂ ਨੇ ਨੋਨਾ ਪਿੰਡਾਂ ਦੇ ਵਿੱਚ ਅਜੀਤ ਕੋ ਮੇਰਾ ਨਾਮ ਅਕਵੀਰ ਕੋ ਅਸੀਂ ਇਕੱਠੇ ਹੋਇਆ ਪੀ ਅਜ ਬੀ ਜੀ ਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟਾਂ ਨਹੀਂ ਪਾਉਂਗੇ ਉਹਨਾਂ ਨੇ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਦੇ ਮੰਗਿਆ ਕੋਈ ਨਹੀਂ ਮੰਗਿਆ ਇਹਨਾਂ ਨੇ ਮੰਗ ਕੇ ਤੇ ਉਹਨਾਂ ਨੇ ਉਹਨਾਂ ਨੂੰ ਅਨਕਾਰ ਕੀਤੇ ਆ ਵਾ ਮੰਗਾ ਮੰਨ ਵਾਸਤੇ ਇਹ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣ ਦੀ ਧਾਰਸਤੇ ਤੇ ਰੋਕ ਇਨਾਂ ਨੇ ਉਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਪਰ ਪੰਨ ਦੀ ਵਰਤਾਲ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾੜੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਣ ਇਹਨਾਂ ਸਾਡੀਆਂ ਮੰਗਾ ਨਹੀਂ ਮੰਗਦੇ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾ ਪੂਰੀਆਂ ਕਰਨ ਅਸੀਂ ਉਹਨਾਂ ਨੂੰ ਨਾਚਰ ਬੋਟਾ ਹਨ ਬਿਲਕੁਲ ਨਹੀਂ ਪਾਉਂਗਾ ਨਾ ਇਹ ਬਾਈ ਬੀਜਪੀ ਸਰਕਾਰ ਦਾ ਵਾਈ ਕੱਟ ਕੀ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟ ਲਗਾ ਦਨੇ ਆ ਹਾਂ ਬੀਜਪੀ ਦਾ ਬਾਈ ਕੱਟ ਮੋਦੀ ਸਰਕਾਰ ਜੋ ਮੰਗ ਕੇ ਮੁਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਬੀਜਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ ਪੋਸਟੇ ਹੀ ਵਿਜੇਨ ਦਾ ਬਾਈਕਟ ਕਰਨ ਵਾਸਤੇ ਪੋਸਟ ਲਿਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੇ ਨਾਲ ਮੇਨ ਮੰਗਾਂ ਹੈ ਉਹ ਰੱਖਣਾ ਆਪਣੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਕਲ ਗੁੰਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤੋਂ ਕੀਤੀ ਉਹਦਾ ਪ੍ਰਦੂਸ਼ਣ ਪਈ ਨਹੀਂਗਾ ਕਿਸਾਨ ਮਜ਼ਦੂਰ ਸਿੰਘਾ ਫੇੜੀ ਪਿਆਮ ਜੋਨ ਸੰਤ ਬਾਬਾ ਲਾਲ ਸਿੰਘ ਕੁੰਨੀਵਾਲ ਆਪਾ ਅੱਡਾ ਭੈਣੇ ਵੀ ਆਹਾਂ ਦੇ ਵਿੱਚ ਕਰਿਆ। ਸੋ ਲਗਾਤਾਰ ਆਪਣੀ ਜਿਹੜੀ ਅੱਜ ਜਥੇਬੰਦੀ ਭਾਜਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ। ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ। ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਭਾਜਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ। ਉਹਦਾ ਅਸੀਂ ਕਰਣਾ ਵਿਰੋਧ ਕਰਾਂਗੇ ਪੋਸਟਰ ਵੇਖੋ ਜੀ ਆਪਾਂ ਨਹੀਂ ਅੱਡੇ ਦੋ ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚੱਲਦੇ ਆ ਸਾਰੇ ਪਿੰਡਾਂ ਦੇ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪਾਂ ਹੀ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਜਿਹੜੂ ਕੈਂਡੀਡੇਟ ਭਾਜੀਪੀ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦਾਂਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਇਕੱਤਰ ਅਸੀਂ ਭਾਜੀਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਡੇ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਗ ਲਾਹਤ ਮਟੇ ਨਾ ਮੰਗਣੇ ਤੇ ਸੋਟਣੇ ਜਿਹਨਾਂ ਸਾਡੇ ਨਾ ਮੰਗਾ ਉਹ ਇਹ ਨਹੀਂ ਮੰਦੀ ਪਈ ਅਸੀਂ ਭੈਣੀਆਂ ਖਾ ਦੇ ਵਿੱਚ ਪੋਸਟ ਲਾਇਆ ਜੀ ਪੋਸਟ ਤੇ ਹੀ ਬਿਜਲੀ ਦਾ ਬਾਈਕਟ ਕਰਨ ਵਾਸਤੇ ਪੋਸਟ ਲਿਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੇ ਨਾ ਮੇਨ ਮੰਗਾ ਹੈ ਉਹ ਰੱਖਣਾ ਬਿਲਕੁਲ ਉਹਨਾਂ ਨੂੰ ਇਥੇ ਬਾਈਕਟ ਕੀਤਾ ਜਾਊਗਾ ਭੈਣੀਆਂ ਖਾ ਦੇ ਵਿੱਚ ਤੇ ਹੀ ਮੰਡੀ ਨਹੀਂ ਦਿੱਤਾਗੇ ਨੋਨਾ ਪਿੰਡਾਂ ਦੇ ਵਿੱਚ ਹਰਜੀਤ ਕੋ ਮੇਰਾ ਨਾਮ ਅਕੀਰਪੁਰਾ ਅਸੀਂ ਕਿੱਥੇ ਹੋਏ ਆਪੀ ਅੱਜ ਬੀਜਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟ ਨਹੀਂ ਪਾਉਂਗੇ ਉਹਨਾਂ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਗਿਆ ਮੰਗਿਆ ਕੋਈ ਨਹੀਂ ਮੰਗਿਆ ਇਹਨਾਂ ਨੇ ਮੰਗ ਕੇ ਤੇ ਉਹਨਾਂ ਨੇ ਉਹਨਾਂ ਦਾ ਇਨਕਾਰ ਕੀਤਾ ਆਪਾ ਮੰਗਾ ਮੰਨ ਵਾਸਤੇ ਇਹ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣੀ ਦੀ ਧਰਸਤੇ ਵਿੱਚ ਰੋਕ ਇਨਾਂ ਨੇ ਉਹਨਾਂ ਤੇ ਬੰਬਾਂ ਦੀ ਬਰਸਾਤ ਕੀਤੀ ਪਰ ਪੰਨ ਦੀ ਬਰਸਾਤ ਕੀਤੀ ਇਹ ਇਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਨਾਂ ਨੇ ਬੰਬਾਂ ਦੀ ਬਰਸਾਤ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਣ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਗਦੇ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਅਸੀਂ ਉਹਨਾਂ ਨੂੰ ਨਾਚਰ ਬੋਟਾ ਹੈ ਨਾ ਬਿਲਕੁਕੁਲ ਨਹੀਂ ਪਾਉਂਗਾ ਨਾ ਇਹ ਬਾਈ ਬੀਜਪੀ ਸਰਕਾਰ ਦਾ ਵਾਈ ਕੱਟ ਕੀ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟ ਲਗਾ ਦੇਣੇ ਆ ਹਾਂ ਬੀਕੀ ਦਾ ਬਾਈ ਕੱਟ